ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਕਿਵੇਂ ਹਾਲ ਚਾਲ ਹੈ? ਤਾਂ welcome ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਦੇ ਵਿੱਚ ਇੱਕ ਵਾਰ ਫਿਰ ਤੋਂ। ਤੇ ਅੱਜ ਮੈਂ ਲੈ ਕੇ ਆਈ ਹਾਂ ਤੁਹਾਡੇ ਵਾਸਤੇ ਰੈਸਿਪੀ ਪਨੀਰ ਦੇ ਪਰੌਂਠੇ। ਤਾਂ ਰੈਡੀ ਕਰਦੇ ਹਾਂ। ਸਭ ਤੋਂ ਪਹਿਲੇ ਪਨੀਰ ਮੈਸ਼ ਕਰਕੇ ਸਵਾਦ ਅਨੁਸਾਰ ਮਸਾਲੇ ਮੈਂ ਐਸ਼ ਐਡ ਕਰ ਲਓ, ਜਿਹੜੇ ਵੀ ਤੁਸੀਂ ਖਾਣਾ ਪਸੰਦ ਕਰਦੇ ਹੋ। ਧਨੀਆ ਔਰ ਪਿਆਜ਼ ਪਾ ਲਿਓ, ਇੰਨਾ ਜ਼ਿਆਦਾ ਸਵਾਦ ਹੋ ਜਾਂਦੇ ਪਰੌਂਠੇ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਅਸੀਂ ਕਿ ਸਾਰਾ ਇੱਕਸਾਰ ਹੋ ਜਾਏ ਮਸਾਲੇ। ਉਸ ਤੋਂ ਬਾਅਦ ਪੇੜਾ ਬਣਾ ਕੇ ਵਿੱਚ ਅਸੀਂ ਭਰਾਂਗੇ ਚੰਗੀ ਤਰ੍ਹਾਂ, ਜਿੰਨਾ ਤੁਸੀਂ ਮਤਲਬ ਭਰ ਸਕਦੇ ਆ ਖੁੱਲ੍ਹਾ ਡੁੱਲ੍ਹਾ ਹੈ ਨਾ ਪਨੀਰ। ਭਰ ਕੇ ਇਹਨੂੰ ਵੇਲ ਲਵਾਂਗੇ ਅਤੇ ਫਿਰ ਬਣਾਵਾਂਗੇ ਅਸੀਂ ਇੱਕ ਲੋਈ ਅਤੇ ਉਹਨੂੰ ਪਾਵਾਂਗੇ ਅਸੀਂ ਗਰਮ ਗਰਮ ਤਵੇ ਦੇ ਉੱਪਰ। ਰਿਫਾਇੰਡ ਤੇਲ ਤੁਸੀਂ ਆਪਣੀ ਮਰਜ਼ੀ ਦੇ ਨਾਲ ਪਾ ਸਕਦੇ ਹਾਂ, ਲਗਾ ਸਕਦੇ ਹਾਂ। ਜੇ ਤੁਸੀਂ ਖੁੱਲ੍ਹਾ ਖਾਣਾ ਚਾਹੁੰਦੇ ਹੋ ਤਾਂ ਖੁੱਲ੍ਹਾ ਲਗਾਓ, ਪਰ ਜੇ ਤੁਹਾਨੂੰ ਹਾਰਟ ਅਟੈਕ ਜਾਂ ਬੀ ਪੀ ਦੀ ਕੋਈ ਪ੍ਰੋਬਲਮ ਹੈ ਤਾਂ ਇਹਨੂੰ ਅਵੋਇਡ ਕਰਕੇ ਵੀ ਤੁਸੀਂ ਬਣਾ ਸਕਦੇ ਆ। ਅਤੇ ਮੈਨੂੰ ਇੱਦਾਂ ਦੀ ਕੋਈ ਦਿੱਕਤ ਨਹੀਂ ਹੈਗੀ ਫਿਲਹਾਲ ਪਰਮਾਤਮਾ ਦੀ ਮਿਹਰ ਨਾਲ। ਅਤੇ ਮੈਂ ਤਾਂ ਫਿਰ ਦੱਬ ਕੇ ਰਿਫਾਇੰਡ ਲਗਾਇਆ ਅਤੇ ਬਹੁਤ ਹੀ ਮਜ਼ੇਦਾਰ ਪਰਾਂਠੇ ਬਣਾ ਕੇ ਰੜੇ ਹੋਏ ਖਾਧੇ। ਅਤੇ ਸਵਾਦ ਤੁਸੀਂ ਆਪ ਹੀ ਦੇਖ ਸਕਦੇ ਪਰੌਂਠੇ ਦਾ। ਮੈਂ ਜਦੋਂ ਵੀ ਇਹ ਵੀਡੀਓ ਦੁਬਾਰਾ ਐਡਿਟ ਕਰਨ ਲੱਗੀ ਨਾ, ਅਤੇ ਮਤਲਬ ਦੇਖ ਕੇ ਮੈਨੂੰ ਫਿਰ ਮੇਰੇ ਮੂੰਹ 'ਚ ਪਾਣੀ ਆ ਗਿਆ ਵੀ ਮੈਂ ਇਹ ਪਰੌਂਠੇ ਮੇਰੇ ਸਾਹਮਣੇ ਹੁਣੇ ਹੀ ਹੁੰਦਾ ਮੈਂ ਖਾ ਲਵਾਂ। ਦੇਖੋ ਗਾਇਸ, ਕਿੰਨਾ ਰੜਿਆ ਪਰੌਂਠਾ ਹੈ ਨਾ। ਇੱਦਾਂ ਦਾ ਜਿਹੜਾ ਸਾਈਡ ਤੋਂ ਰੜਿਆ ਨਾ, ਇਹ ਤਾਂ ਬਣਦਾ ਵਾ ਜਦ ਤੁਸੀਂ ਮਤਲਬ ਰੋਟੀ ਪਾਉਂਦੇ ਆ ਉੱਪਰ ਪੇੜਾ ਲੋਈ ਅਤੇ ਸਾਈਡਾਂ 'ਤੇ ਤੁਸੀਂ ਰਿਫਾਇੰਡ ਪਾ ਦਿਓ, ਅਤੇ ਫਿਰ ਉਹ ਸਾਈਡ ਕਿਨਾਰੀਆਂ ਵੀ ਰੜ ਜਾਂਦੀਆਂ ਚੰਗੀ ਤਰ੍ਹਾਂ। ਅਤੇ ਫਿਰ ਰੜਿਆ ਹੋਇਆ ਪਰੌਂਠਾ ਤਾਂ ਉੱਦਾਂ ਹੀ ਸਵਾਦ ਲੱਗਦਾ, ਚਾਹੇ ਚਾਹ ਹੋਵੇ, ਦਹੀਂ ਹੋਵੇ ਜਾਂ ਮੱਖਣ, ਕਿਸੇ ਚੀਜ਼ ਨਾਲ ਵੀ ਇਹ ਖਾਧਾ ਜਾ ਸਕਦਾ। ਅਤੇ ਇਹਦੇ ਵਿੱਚ ਦੇਖਿਓ ਤੁਸੀਂ ਪਨੀਰ ਕਿੱਦਾਂ ਲਚ ਲਚ ਕਰਦਾ ਅਤੇ ਮਜ਼ੇਦਾਰ ਪਰੌਂਠਾ। ਮੈਨੂੰ ਹੁਣ ਵੀ ਇਹਦੀ ਬਹੁਤ ਯਾਦ ਆਉਂਦੀ ਹੈ ਅਤੇ ਮੈਨੂੰ ਉਮੀਦ ਆ ਤੁਸੀਂ ਜਦ ਦੇਖੋਗੇ ਵੀਡੀਓ ਤਾਂ ਤੁਹਾਡਾ ਵੀ ਦਿਲ ਕਰੂਗਾ ਵੀ ਹਾਂ, ਮੈਂ ਹੁਣੇ ਖਾ ਲਵਾਂ ਇਹਨੂੰ, ਹੈ ਨਾ, ਸ਼ਾਇਦ ਇਹ ਸਾਹਮਣੇ ਹੀ ਹੁੰਦਾ। ਅਤੇ ਕਮੈਂਟ 'ਚ ਜ਼ਰੂਰ ਦੱਸਿਓ ਤੁਹਾਨੂੰ ਪਰੌਂਠੇ ਕਿੱਦਾਂ ਦੇ ਲੱਗੇ। ਮੈਨੂੰ ਤਾਂ ਬਹੁਤ ਸਵਾਦ ਲੱਗੇ ਅਤੇ ਹੌਸਲਾ ਅਫਜ਼ਾਈ ਜ਼ਰੂਰ ਕਰਿਓ। Thank you for watching my video. ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਵੀ ਵੀਡੀਓ ਦੇਖਦੇ ਨੇ ਅਤੇ ਸਪੋਰਟ ਕਰਦੇ ਨੇ, ਅਤੇ ਇੱਦਾਂ ਹੀ ਸਪੋਰਟ ਕਰਦੇ ਰਹੀਓ। Thank you once again. Okay, bye.